ਧਰਮ ਦੀ ਕਮਾਈ ਤੋਂ ਬਿਨਾ, ਧਰਮ ਦੇ ਰਾਹ ਤੇ ਚੱਲਣ ਤੋਂ ਬਿਨਾ, ਜਾਂ ਇਉਂ ਕਹਿ ਲਈਏ ਸੇਵਾ ਭਾਵਨਾ ਤੋਂ ਬਿਨਾ ਮਨੁੱਖ ਦੀ ਗਤੀ ਨਹੀਂ ਹੈ ਕਿਤੇ ਵੀ। ਭਾਵੇਂ ਕਿੱਡੇ ਵੀ ਵੱਡੇ ਮਰਤਬੇ ਬੰਦਾ ਹਾਸਲ ਕਰ ਲੈ। ਜਿਨ੍ਹਾਂ ਨੂੰ ਸਮਝ ਆ ਗਈ ਉਹ ਫਿਰ ਅਧਿਆਤਮਿਕਤਾ ਦੀ ਕਮਾਈ ਨੂੰ ਹੋਰ ਵਧਾ ਲੈਂਦੇ ਨੇ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਦੇ ਕੋਲ ਨਾ ਇੱਕ ਭਗਵੇਂ ਭੇਸ਼ ਵਾਲਾ ਗੋਪਾਲ ਜਿਹੜਾ ਵੈਰਾਗੀ ਸੀ, ਇਹਨੇ ਭਗਵੇਂ ਬਸਤਰ ਪਹਿਨੇ ਹੋਏ ਨੇ ਤੇ ਸਤਿਗੁਰੂ ਦੇ ਚਰਨਾਂ 'ਚ ਆ ਗਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ। ਕਈ ਦਿਨ ਹੋ ਗਏ ਇਹਨੂੰ ਆਉਂਦੇ ਨੂੰ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਨੋਹਰ ਬਚਨਾਂ ਨੂੰ ਰੋਜ਼ ਸੁਣਦਾ। ਜਦੋਂ ਵੀ ਸਤਿਗੁਰੂ ਦਰਬਾਰ ਵਿੱਚ ਆਉਂਦੇ, ਆਪਣੇ ਪਾਵਨ ਮੁਖਾਰ ਬਿੰਦ ਤੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਿਧਾਂਤ ਨੂੰ ਦ੍ਰਿੜਾਉਂਦੇ, ਇਹ ਰੋਜ਼ ਸੁਣਦਾ। ਫਿਰ ਇਹਦੇ ਮਨ ਇਹਦਾ ਬਣਿਆ ਜਦੋਂ ਵੀ ਇੰਨੇ ਸੂਰਬੀਰ ਯੋਧੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਰਹਿੰਦੇ ਨੇ, ਸ਼ਸਤਰਧਾਰੀ ਨੇ, ਤੇ ਮੈਂ ਵੈਰਾਗੀ ਆ, ਘਰ-ਬਾਰ ਛੱਡਿਆ ਹੋਇਆ ਤੇ ਮਨ ਦੀ ਭਾਵਨਾ ਹੈ ਮਾਇਆ ਨੂੰ ਵੀ ਤਿਆਗਣਾ ਹੈ, ਤਿਆਗਿਆ ਹੋਇਆ ਹੈ, ਰਿੱਧੀਆਂ ਸਿੱਧੀਆਂ ਵੀ ਹਾਸਲ ਕਰ ਲਈਆਂ ਨੇ, ਪਰ ਸੂਰਮਤਾ ਹੀ ਮੇਰੇ ਅੰਦਰ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਹਰ ਰੋਜ਼ ਬਚਨਾਂ ਦੇ ਵਿੱਚ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ ਵਾਸਤੇ ਸੰਗਤਾਂ ਨੂੰ ਪ੍ਰੇਰਿਤ ਕਰਦੇ ਨੇ ਤੇ ਬੜੇ ਲੋਕ ਅੰਮ੍ਰਿਤ ਛਕਦੇ ਨੇ। ਤੇ ਇਹ ਜਿਹੜਾ ਗੋਪਾਲ ਬੈਰਾਗੀ ਹੈ ਨਾ, ਇਹਦੇ ਮਨ ਦੇ ਵਿੱਚ ਵੀ ਅੱਜ ਵਿਚਾਰ ਆਈ ਵੀ ਸਤਿਗੁਰੂ ਦੇ ਚਰਨਾਂ 'ਚ ਮੈਂ ਜਾਵਾਂ, ਬੇਨਤੀ ਕਰਾਂ, ਸੱਚੇ ਪਾਤਸ਼ਾਹ ਕਿਰਪਾ ਕਰੋ, ਮੈਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰੋ। ਮਨ ਬਣਿਆ, ਦਰਬਾਰ ਲੱਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਮੱਥਾ ਟੇਕਿਆ ਜਾ ਕੇ, ਹੱਥ ਜੋੜੇ, ਕਹਿਣ ਲੱਗਾ ਸੱਚੇ ਪਾਤਸ਼ਾਹ ਕਿਰਪਾ ਕਰੋ, ਮੈਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰੋ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਮੁਸਕਰਾ ਕੇ ਕਹਿਣ ਲੱਗੇ, ਗੋਪਾਲ ਤੈਨੂੰ ਅੰਮ੍ਰਿਤ ਛਕਣ ਦੀ ਲੋੜ ਨਹੀਂ। ਦੇਖੋ, ਕਿਸੇ ਦੇ ਧਰਮ ਦੇ ਵਿੱਚ ਜੇ ਕੋਈ ਬੰਦਾ ਆਪਣੇ ਧਰਮ ਦੇ ਵਿੱਚ ਪੱਕਾ ਔਰ ਉਹਦੇ ਸਿਧਾਂਤਾਂ ਦੇ ਉੱਤੇ ਚੱਲਦਾ ਹੈ ਨਾ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਵੀ ਉਹਨੂੰ ਸਿਧਾਂਤਾਂ ਤੋਂ ਬਾਹਰ ਜਾਣ ਦੇ ਵਾਸਤੇ ਮਜਬੂਰ ਨਹੀਂ ਕੀਤਾ ਵੀ ਤੂੰ ਆਪਣੇ ਧਰਮ ਨੂੰ ਛੱਡ ਦੇ, ਕਿਉਂਕਿ ਗੋਪਾਲ ਬੈਰਾਗੀ ਦੇ ਮਨ ਵਿੱਚ ਸੀ ਵੀ ਜੇ ਮੈਂ ਅੰਮ੍ਰਿਤ ਛਕਾਂਗਾ ਫੇਰ ਗੁਰੂ ਦੀ ਕਿਰਪਾ ਹੋਣੀ ਹੈ, ਤੇ ਮੈਂ ਹੈ ਉਦਾਸੀ ਸੰਪਰਦਾ ਦੇ ਵਿੱਚੋਂ। ਅੱਜ ਜੇ ਕੋਈ ਸਾਧ ਸੰਗਤ ਸਿੱਖ ਧਰਮ ਦੇ ਨਾਲ ਪਿਆਰ ਕਰਦਾ ਹੈ, ਭਾਵੇਂ ਉਹ ਕਿਸੇ ਹੋਰ ਧਰਮ ਦੇ ਵਿੱਚੋਂ ਹੈ, ਅੱਜ ਸਾਡੀ ਕੱਟੜਤਾ ਇੰਨੀ ਵੱਧ ਗਈ ਹੈ, ਸਾਡਾ ਸਾਡੇ ਜਿਹੜੇ ਅਖੌਤੀ ਵਿਦਵਾਨ ਨੇ, ਅਖੌਤੀ ਧਰਮ ਦੇ ਜਿਹੜੇ ਪ੍ਰਚਾਰਕ ਨੇ, ਉਹ ਫਿਰ ਬੜੀ ਤਲਖ ਲਹਿਜ਼ੇ ਦੇ ਨਾਲ ਉਹ ਉਹਨਾਂ ਦੀ ਬੜੀ, ਮੈਂ ਕਹਿ ਸਕਦਾ ਕਿ ਬੇਇੱਜ਼ਤੀ ਕਰਦੇ ਨੇ ਵੀ ਜੇ ਐਡੇ ਵੱਡੇ ਤੁਸੀਂ ਧਰਮੀ ਹੋ, ਐਡੇ ਵੱਡੇ ਸਿੱਖ ਧਰਮ ਨਾਲ ਪਿਆਰ ਕਰਦੇ ਹੋ, ਪਹਿਲਾਂ ਅੰਮ੍ਰਿਤ ਛਕੋ ਫੇਰ ਗੱਲ ਕਰੋ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੀ ਕਿਹਾ ਗੋਪਾਲ ਬੈਰਾਗੀ ਨੂੰ? ਕਹਿਣ ਲੱਗੇ ਕੋਈ ਗੱਲ ਨਹੀਂ, ਤੈਨੂੰ ਅੰਮ੍ਰਿਤ ਛਕਣ ਦੀ ਲੋੜ ਨਹੀਂ, ਤੇਰੇ ਅੰਦਰ ਭਰਮ ਹੈ ਵੀ ਪਤਾ ਨਹੀਂ ਵੀ ਜੇ ਮੈਂ ਅੰਮ੍ਰਿਤ ਨਾ ਛਕਿਆ ਤੇ ਗੁਰੂ ਗੋਬਿੰਦ ਸਿੰਘ ਦੀ ਨਜ਼ਦੀਕੀ ਨਹੀਂ ਮਿਲਣੀ, ਤੂੰ ਆਪਣੇ ਧਰਮ ਵਿੱਚ ਪੱਕਾ ਹੈ ਤੇ ਚੰਗੀ ਗੱਲ ਹੈ, ਤੈਨੂੰ ਬਾਣੀ ਚੰਗੀ ਲੱਗਦੀ ਹੈ, ਗੁਰੂ ਨਾਨਕ ਦਾ ਸਿਧਾਂਤ ਚੰਗਾ ਲੱਗਦਾ, ਪਹਿਲਾਂ ਹੋਰ ਇਹਦੀ ਕਮਾਈ ਕਰ ਲੈ, ਜਦੋਂ ਸਮਾਂ ਆਏਗਾ ਉਦੋਂ ਅੰਮ੍ਰਿਤ ਛਕ ਲਈ। ਤੇ ਹੁਣ ਤੂੰ ਇਸੇ ਹੀ ਭੇਖ ਦੇ ਵਿੱਚ ਗੁਰੂ ਨਾਨਕ ਦੇ ਮਿਸ਼ਨ ਦਾ ਪ੍ਰਚਾਰ ਤੇ ਪ੍ਰਸਾਰ ਕਰ। ਗੁਰੂ ਗੋਬਿੰਦ ਸਿੰਘ ਨੇ ਆਉਂਦਿਆਂ ਨੂੰ ਨਹੀਂ ਕਿਹਾ ਵੀ ਪਹਿਲਾਂ ਅੰਮ੍ਰਿਤ ਛਕ ਫੇਰ ਅਗਲੀ ਗੱਲ ਕਰਾਂਗੇ। ਹੁਣ ਇਹ ਗੋਪਾਲ ਬੈਰਾਗੀ ਬੜਾ ਖੁਸ਼ ਹੋਇਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ, ਮੈਨੂੰ ਏਡੀ ਵੱਡੀ ਸੇਵਾ ਦੇ ਦਿੱਤੀ ਹੈ ਵੀ ਗੁਰੂ ਨਾਨਕ ਦੇ ਸਿਧਾਂਤ ਦਾ ਪ੍ਰਚਾਰ ਤੇ ਪ੍ਰਸਾਰ ਕਰ। ਇਹ ਗੋਪਾਲ ਬੈਰਾਗੀ ਜ਼ਿਲ੍ਹੇ ਝੰਗ ਦੇ ਵਿੱਚ ਕੋਟ ਈਸੇ ਸ਼ਾਹ ਇੱਕ ਇਲਾਕਾ ਹੈ, ਕੋਟ ਈਸੇ ਸ਼ਾਹ ਝੰਗ ਦੇ ਵਿੱਚ, ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ, ਇਹ ਉੱਥੇ ਚਲਿਆ ਗਿਆ। ਇਹਨੇ ਉੱਥੇ ਨਾ ਬਹੁਤ ਸਿੱਖੀ ਦਾ ਪ੍ਰਚਾਰ ਕੀਤਾ, ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਸੀ। ਤੇ ਜਪਜੀ ਸਾਹਿਬ ਆਪ ਵੀ ਪੜ੍ਹਨਾ, ਹੋਰਨਾਂ ਨੂੰ ਵੀ ਪੜ੍ਹਾਉਣਾ, ਸ੍ਰੀ ਸੁਖਮਨੀ ਸਾਹਿਬ ਜੀ ਦਾ ਜਾਪ ਆਪ ਵੀ ਕਰਨਾ ਤੇ ਹੋਰਨਾਂ ਨੂੰ ਵੀ ਕਰਾਉਣਾ।
ਇਹ ਨੇਮ ਬਣਾ ਲਿਆ, ਵਾਹਿਗੁਰੂ ਦਾ ਸਿਮਰਨ ਕਰਵਾਉਣਾ। ਬਹੁਤ ਸੰਗਤਾਂ ਗੋਪਾਲ ਦੇ ਡੇਰੇ ਤੇ ਆਉਣੀਆਂ ਸ਼ੁਰੂ ਹੋ ਗਈਆਂ, ਧਨ ਆਉਣ ਲੱਗ ਪਿਆ। ਲੋਕ ਇਹਨੂੰ ਗੁਰੂ ਘਰ ਦਾ ਮਸੰਦ ਸਮਝ ਕੇ ਭੇਟਾਵਾਂ ਵੀ, ਜਿਹੜਾ ਦਸਵੰਧ ਸੀ ਉਹ ਵੀ ਇਹਦੇ ਕੋਲ ਭੇਜਣ ਲੱਗ ਪਏ। ਤੇ ਗੋਪਾਲ ਵੈਰਾਗੀ ਨੇ ਉਹ ਧਨ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਸ੍ਰੀ ਅਨੰਦਪੁਰ ਸਾਹਿਬ ਭੇਜਣਾ ਸ਼ੁਰੂ ਕਰ ਦਿੱਤਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੁਨੇਹਾ ਭੇਜਿਆ ਵੀ ਗੋਪਾਲ ਨੂੰ ਕਹਿ ਦਿਓ ਉੱਥੇ ਇੱਕ ਧਰਮਸ਼ਾਲਾ ਬਣਾਓ, ਉੱਥੇ ਲੰਗਰ ਚਲਾਓ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਮ ਦੇ ਉੱਤੇ, ਆਏ ਗਏ ਨੂੰ ਭੋਜਨ ਮਿਲੇ, ਰਿਹਾਇਸ਼ ਮਿਲੇ, ਸੋਹਣਾ ਉੱਥੇ ਪ੍ਰਬੰਧ ਕਰੋ ਰਿਹਾਇਸ਼ ਦਾ। ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੁਕਮ ਪਹੁੰਚਿਆ ਨਾ, ਤੇ ਬੜਾ ਖੁਸ਼ ਹੋਇਆ। ਹੁਣ ਇਹਨੇ ਇੱਥੇ ਲੰਗਰ ਖੁੱਲੇ ਚਲਾ ਦਿੱਤੇ, ਰਿਹਾਇਸ਼ਾਂ ਰਾਹਗੀਰਾਂ ਵਾਸਤੇ ਬਣਨੀਆਂ ਸ਼ੁਰੂ ਹੋ ਗਈਆਂ, ਧਰਮਸ਼ਾਲਾ ਬਣ ਗਈ। ਤੇ ਜਦੋਂ ਕਾਰ ਸੇਵਾ ਸ਼ੁਰੂ ਹੋ ਗਈ ਤੇ ਧਨ ਹੋਰ ਜ਼ਿਆਦਾ ਆਉਣਾ ਸ਼ੁਰੂ ਹੋ ਗਿਆ। ਜਦੋਂ ਸੰਗਤਾਂ ਦਾ ਆਇਆ ਹੋਇਆ ਧਨ ਕਿਸੇ ਥਾਂ ਲੱਗਦਾ ਹੈ ਨਾ ਸਾਧ ਸੰਗਤ, ਫਿਰ ਸੰਗਤਾਂ ਸੇਵਾ ਹੋਰ ਵਧਾ ਦਿੰਦੀਆਂ ਨੇ। ਤੇ ਜਦੋਂ ਸੰਗਤ ਦੀ ਮਾਇਆ ਆਉਂਦੀ ਹੈ ਕਿਸੇ ਥਾਂ ਲੱਗਦੀ ਨਹੀਂ, ਫਿਰ ਉਹ ਮਾਇਆ ਨਹੀਂ ਆਉਂਦੀ। ਤੇ ਹੁਣ ਜਦੋਂ ਦੇਖਿਆ ਸੰਗਤਾਂ ਨੇ ਭਾਈ ਗੋਪਾਲ ਬੈਰਾਗੀ ਜਿਹੜਾ ਜਿੰਨੀ ਮਾਇਆ ਸੰਗਤਾਂ ਵੱਲੋਂ ਆਉਂਦੀ ਹੈ ਜਾਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਬਾਰ ਵਿੱਚ ਭੇਜ ਦਿੰਦਾ, ਜਾਂ ਲੰਗਰਾਂ ਵਿੱਚ ਲਾ ਦਿੰਦਾ, ਜਾਂ ਇਹ ਜਿਹੜੀ ਵੱਡੀ ਧਰਮਸ਼ਾਲਾ ਬਣਦੀ ਇਹਦੇ ਵਿੱਚ ਲਾਈ ਜਾਂਦਾ। ਭੰਡਾਰੇ ਖੁੱਲੇ ਆਉਣ ਲੱਗ ਪਏ, ਬਰਕਤਾਂ ਹੋਣ ਲੱਗ ਪਈਆਂ। ਤੇ ਜਿੰਨਾ ਧਨ ਜਾਂ ਜਿੰਨਾ ਅੰਨ ਜੋ ਵੀ ਸੰਗਤਾਂ ਵੱਲੋਂ ਆਉਂਦਾ ਸੀ ਬਚ ਜਾਂਦਾ ਸੇਵਾ ਚੋਂ, ਉਹ ਸਾਰਾ ਦਾ ਸਾਰਾ ਸ਼੍ਰੀ ਅਨੰਦਪੁਰ ਸਾਹਿਬ ਭੇਜਣਾ ਸ਼ੁਰੂ ਕਰ ਦਿੱਤਾ। ਪਹਿਲਾਂ ਸਾਰਾ ਹੀ ਭੇਜਦਾ ਸੀ, ਗੁਰੂ ਦੇ ਹੁਕਮ ਅਨੁਸਾਰ ਜਿੰਨੀ ਉੱਥੇ ਲੋੜ ਸੀ ਰੱਖ ਕੇ ਬਚਿਆ ਹੋਇਆ ਫੇਰ ਸ਼੍ਰੀ ਅਨੰਦਪੁਰ ਸਾਹਿਬ। ਤੇ ਕਲਗੀਧਰ ਪਾਤਸ਼ਾਹ ਜੀ ਦੀ ਬੜੀ ਪ੍ਰਸੰਨਤਾ ਇਹਦੇ ਉੱਤੇ। ਇੱਥੇ ਨਾ ਇੱਕ ਬਹੁਤ ਅਮੀਰ ਮਹਾਜਨ, ਤੇ ਜਿਹਦੇ ਕੋਲ ਇੱਕ ਨੌਕਰ, ਤੇ ਉਹ ਨੌਕਰ ਜਦੋਂ ਵੀ ਸਮਾਂ ਬਣਦਾ, ਉਹ ਗੋਪਾਲ ਬੈਰਾਗੀ ਜਦੋਂ ਕਥਾ ਵਿਚਾਰ ਕਰਦੇ ਉਦੋਂ ਉਹ ਅਕਸਰ ਆ ਕੇ ਬਹਿ ਜਾਂਦਾ। ਨੌਕਰ ਸੀ, ਗਰੀਬੀ ਸੀ। ਹੁਣ ਇੱਥੇ ਧਿਆਨ ਦੇਣਾ, ਕਈ ਵਾਰ ਹੁੰਦਾ ਨਾ ਬਹੁਤੀ ਅਮੀਰੀ ਵਿੱਚ ਵੀ ਬੰਦਾ ਪਰਮੇਸ਼ਰ ਦਾ ਸਿਮਰਨ ਛੱਡ ਦਿੰਦਾ, ਤੇ ਬਹੁਤ ਜ਼ਿਆਦਾ ਗਰੀਬੀ ਹੋਵੇ ਫਿਰ ਵੀ ਬੰਦਾ ਕਹਿੰਦਾ ਵੀ ਦੁਨਿਆਵੀ ਕਮਾਈਆਂ ਕਰਨੀਆਂ ਨੇ, ਮੇਰੇ ਕੋਲ ਟਾਈਮ ਨਹੀਂ। ਆਪਾਂ ਅਕਸਰ ਹੀ ਕਹਿ ਦਿੰਦੇ ਹਾਂ ਸਾਡੇ ਕੋਲ ਸਮਾਂ ਨਹੀਂ। ਹੁਣ ਇੱਕ ਬੰਦਾ ਨੌਕਰ ਹੈ, ਮਹਾਜਨ ਦਾ ਨੌਕਰ ਹੈ, ਔਰ ਉਹ ਵੀ ਮਨਮੁਖੀ ਮਹਾਜਨ, ਜੇ ਜਿਹਦਾ ਧਰਮ ਦੇ ਨਾਲ ਕੋਈ ਵਾਸਤਾ ਹੀ ਨਹੀਂ। ਅਮੀਰੀ ਹੈ ਨਾ, ਬੰਦਾ ਅਮੀਰੀ 'ਚ ਪਰਮੇਸ਼ਰ ਨੂੰ ਭੁੱਲ ਜਾਂਦਾ ਹੈ। ਪਰ ਨੌਕਰ ਬੜਾ ਧਰਮੀ ਹੈ, ਇਹ ਮਾਲਕ ਦਾ ਕੰਮ ਵੀ ਕਰਦਾ, ਉਸ ਸਮੇਂ 'ਚੋਂ ਸਮਾਂ ਕੱਢ ਕੇ ਭਾਈ ਗੋਪਾਲ ਦੀ ਸੰਗਤ ਵਿੱਚ ਵੀ ਆਉਂਦਾ, ਭਾਈ ਗੋਪਾਲ ਦੀ ਕਥਾ ਵਾਰਤਾ ਵੀ ਸੁਣਦਾ। ਤੇ ਭਾਈ ਗੋਪਾਲ ਜੀ ਹਮੇਸ਼ਾ ਕਹਿੰਦੇ ਸ੍ਰੀ ਜਪਜੀ ਸਾਹਿਬ ਜੀ ਦਾ ਜਾਪ ਕਰੋ, ਪਾਠ ਕਰਿਆ ਕਰੋ, ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਿਆ ਕਰੋ। ਹੁਣ ਇਹ ਨੌਕਰ ਨੇ ਕੇਵਲ ਕਥਾ ਸੁਣੀ ਨਹੀਂ, ਉਹ ਮੰਨੀ ਵੀ। ਇਹ ਜਪਜੀ ਸਾਹਿਬ ਦਾ ਜਾਪ ਇਹਨੇ ਪਾਠ ਕਰਨਾ ਸ਼ੁਰੂ ਕਰ ਦਿੱਤਾ, ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਦਿੱਤਾ। ਤੇ ਜਦੋਂ ਇੱਥੇ ਬਹਿੰਦਾ, ਕਥਾ ਦੇ ਵਿੱਚ ਆ ਕੇ ਬੜੇ ਧਿਆਨ ਨਾਲ ਸੁਣਦਾ ਤੇ ਆਪਣਾ ਕੰਮ ਕਰਦਿਆਂ ਹੋਇਆਂ ਵੀ ਇਹ ਸਿਮਰਨ ਕਰਦਾ ਰਹਿੰਦਾ। ਇੱਕ ਦਿਨ ਇਸ ਤਰ੍ਹਾਂ ਦਾ ਭਾਣਾ ਵਰਤਿਆ, ਇਹਦੇ ਸੇਠ ਨੇ, ਇਹਦੇ ਮਹਾਜਨ ਨੇ, ਇਹਦੇ ਮਾਲਕ ਨੇ ਕਿਹਾ, ਜਾ ਬਹੁਤ ਪਸ਼ੂ ਸੀ, ਇਹਨਾਂ ਵਾਸਤੇ ਕੋਈ ਜਿੱਥੇ ਤੂੜੀ ਦਾ ਭੰਡਾਰ ਕੀਤਾ ਹੋਇਆ ਲੈ ਕੇ ਆ। ਤੇ ਸਾਧ ਸੰਗਤ ਜਦੋਂ ਇਹ ਗਿਆ ਨਾ, ਉਸ ਤੂੜੀ ਦੇ ਵਿੱਚੋਂ ਸੱਪ ਨਿਕਲ ਕੇ ਉਹਨੇ ਇਹਨੂੰ ਡੰਗ ਮਾਰਿਆ, ਕੱਟ ਲਿਆ ਉਸ ਨੌਕਰ ਨੂੰ। ਤੇ ਸਾਧ ਸੰਗਤ ਬਹੁਤ ਜ਼ਹਿਰੀਲਾ ਸੱਪ ਸੀ ਤੇ ਉਹਦੇ ਕੱਟਣ ਦੇ ਨਾਲ, ਉਹਦੇ ਡੰਗਣ ਦੇ ਨਾਲ ਇਹਦੀ ਮੌਤ ਹੋ ਗਈ। ਜਿਹੜਾ ਗੋਪਾਲ ਬੈਰਾਗੀ ਸੀ, ਬੰਦਗੀ ਬਹੁਤ ਸੀ, ਰਿੱਧੀਆਂ ਸਿੱਧੀਆਂ ਤੇ ਪਹਿਲਾਂ ਹੀ ਇਹਨੇ ਹਾਸਲ ਕੀਤੀਆਂ ਹੋਈਆਂ ਸੀ ਬੰਦਗੀ ਕਰਕੇ। ਜਿਹੜਾ ਸਿਮਰਨ ਹੈ ਨਾ ਸਾਧ ਸੰਗਤ ਜੀ, ਰਿੱਧੀਆਂ ਸਿੱਧੀਆਂ ਤੇ ਪਿੱਛੇ ਪਿੱਛੇ ਤੁਰੀਆਂ ਫਿਰਦੀਆਂ, ਪਰ ਇਹਨੂੰ ਸਾਂਭਦਾ ਕੋਈ ਕੋਈ ਹੈ। ਜਿਹੜਾ ਰਿੱਧੀਆਂ ਸਿੱਧੀਆਂ ਜਦੋਂ ਪ੍ਰਾਪਤ ਕਰ ਲੈਂਦਾ ਤੇ ਹੰਕਾਰ ਆ ਜਾਂਦਾ ਵੀ ਮੇਰੇ ਤੇ ਬੋਲ ਸੱਚੇ ਹੋਣ ਲੱਗ ਪਏ, ਮੈਂ ਜੋ ਕਹਿਣਾ ਉਹ ਕਰ ਸਕਦਾ। ਇਹ ਵਿਰਲੇ ਉਹਨੂੰ ਸਾਂਭਦੇ ਨੇ, ਨਹੀਂ ਤਾਂ ਬੜੇ ਲੋਕ ਇੱਥੇ ਤਿਲਕ ਜਾਂਦੇ ਨੇ ਆ ਕੇ। ਬੜੇ ਬੜੇ ਸਾਧੂ ਮਹਾਤਮਾ ਸੰਤ ਇੱਥੇ ਆ ਕੇ ਉਹਨਾਂ ਦਾ ਪੈਰ ਤਿਲਕ ਜਾਂਦਾ, ਡਿੱਗ ਜਾਂਦੇ ਨੇ ਤੇ ਉਹ ਖਤਮ ਹੋ ਜਾਂਦੇ ਨੇ, ਇਸ ਤਰ੍ਹਾਂ ਬੂਦ ਹੋ ਜਾਂਦੇ ਨੇ। ਉਹ ਦੁਨੀਆ ਦੇ ਵਿੱਚ ਅੱਜ ਬੜੇ ਐਸੇ ਨੇ ਜਿਨ੍ਹਾਂ ਜਿਨ੍ਹਾਂ ਦੇ ਬਾਰੇ ਦੇਖਦੇ ਆ ਉਹਨਾਂ ਦਾ ਜੀਵਨ ਇੰਨਾ ਕੁ ਮਾੜਾ ਹੋ ਗਿਆ।
ਤੇ ਉਹ ਆਪਣੇ ਕੀਤੇ ਹੋਏ ਕੁਕਰਮਾਂ ਦੀ ਸਜ਼ਾ ਅੱਜ ਭੋਗ ਰਹੇ ਨੇ। ਬੰਦਗੀ ਕੀਤੀ, ਇਹ ਕੋਈ ਸ਼ੱਕ ਨਹੀਂ, ਬੰਦਗੀ ਕੀਤੀ ਤਾਂ ਹੀ ਰਿੱਧੀਆਂ ਸਿੱਧੀਆਂ ਆਈਆਂ ਨਾ, ਪਰ ਉਹਨਾਂ ਨੂੰ ਸਾਂਭ ਨਾ ਸਕੇ, ਬਸ ਇੱਥੇ ਆ ਕੇ ਤਿਲਕ ਗਏ, ਇੱਥੇ ਆ ਕੇ ਸਭ ਕੁਝ ਖਤਮ ਹੋ ਗਿਆ। ਤੇ ਜਿਨ੍ਹਾਂ ਦੇ ਅੰਦਰ ਸਤਿਗੁਰੂ ਨੇ ਇੰਨੀ ਕੁ ਪਾਵਰ ਦਿੱਤੀ ਹੈ, ਜਿਨ੍ਹਾਂ ਨੇ ਇਹਨੂੰ ਸਾਂਭ ਲਿਆ, ਗੁਪਤ ਰੱਖ ਲਿਆ, ਦੁਨੀਆ ਜੋ ਕਹਿੰਦੀ ਕਹੀ ਜਾਵੇ ਕੋਈ ਗੱਲ ਨਹੀਂ, ਜੇ ਸਤਿਗੁਰੂ ਦਾ ਸਿਮਰਨ ਕਰਕੇ, ਬਾਣੀ ਪੜ੍ਹ ਕੇ, ਉਹਦੀ ਸੇਵਾ ਕਰਕੇ ਜੇ ਇਹ ਰਿੱਧੀਆਂ ਸਿੱਧੀਆਂ ਮਿਲ ਵੀ ਗਈਆਂ ਨੇ ਤੇ ਉਹਨਾਂ ਨੇ ਸਾਂਭ ਲਿਆ, ਪ੍ਰਦਰਸ਼ਨੀ ਨਹੀਂ ਕੀਤੀ, ਉਹਨਾਂ ਉੱਤੇ ਫਿਰ ਹੋਰ ਵੱਡੀਆਂ ਰਹਿਮਤਾਂ ਹੋ ਜਾਂਦੀਆਂ। ਇਸੇ ਤਰ੍ਹਾਂ ਭਾਈ ਗੋਪਾਲ ਨੇ ਬੇਸ਼ੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਆਉਣ ਤੋਂ ਪਹਿਲਾਂ ਰਿੱਧੀਆਂ ਸਿੱਧੀਆਂ ਹਾਸਲ ਕਰ ਲਈਆਂ ਸੀ, ਪਰ ਸਤਿਗੁਰੂ ਦੇ ਹੁਕਮ ਦੇ ਨਾਲ ਜਪਜੀ ਸਾਹਿਬ ਦਾ ਜਾਪ ਵਧਾ ਦਿੱਤਾ, ਸੁਖਮਨੀ ਸਾਹਿਬ ਜੀ ਦਾ ਜਾਪ ਵਧਾ ਦਿੱਤਾ, ਵਾਹਿਗੁਰੂ ਸਿਮਰਨ ਵਧਾ ਦਿੱਤਾ, ਇਹਦਾ ਹੀ ਪ੍ਰਚਾਰ ਕਰਨ ਲੱਗ ਪਿਆ ਤੇ ਇਹਦੀ ਉਹ ਦ੍ਰਿਸ਼ਟੀ ਖੁੱਲ ਗਈ ਸੀ ਜਿਹਨੂੰ ਕਹਿੰਦੇ ਤੀਜਾ ਨੇਤਰ। ਤੇ ਜਿਹੜੀਆਂ ਗੁਪਤ ਰੂਹਾਂ ਜਾਂ ਗੁਪਤ ਵਸਤੂਆਂ, ਉਹ ਸਾਰਿਆਂ ਨੂੰ ਇਹਦੇ ਅੰਦਰ ਦੇਖਣ ਦੀ ਤਾਕਤ ਸੀ। ਹੁਣ ਉਹ ਨੌਕਰ ਨੂੰ ਸੱਪ ਨੇ ਡੰਗਿਆ, ਨੌਕਰ ਮਰ ਗਿਆ ਤੇ ਉਹਦੀ ਰੂਹ ਜਿਹੜੀ ਆ ਉਹ ਬਿਬਾਣਾ ਦੇ ਵਿੱਚ ਦੇਵਤੇ ਲੈ ਕੇ ਜਾ ਰਹੇ। ਜਦੋਂ ਇਹਨੇ ਆਕਾਸ਼ ਵੱਲ ਨੂੰ ਤੱਕਿਆ ਨਾ ਗੋਪਾਲ ਬੈਰਾਗੀ ਨੇ, ਇਹਨੇ ਦੇਖਿਆ ਵੀ ਜਿਹੜਾ ਨੌਕਰ ਰੋਜ਼ ਕਥਾ ਸੁਣਨ ਆਉਂਦਾ ਸੀ ਉਹਨੇ ਸਰੀਰ ਤਿਆਗ ਦਿੱਤਾ, ਛੱਡ ਦਿੱਤਾ ਤੇ ਦੇਖੋ ਦੇਵਤੇ ਬਿਬਾਣਾ ਵਿੱਚ ਬੜੇ ਸਤਿਕਾਰ ਦੇ ਨਾਲ ਲੈ ਕੇ ਜਾ ਰਹੇ ਨੇ। ਜਦੋਂ ਇਹਦੇ ਹੋਰ ਬਹੁਤ ਲੋਕ ਨਜ਼ਦੀਕ ਬੈਠੇ ਨੇ, ਇਹਨੇ ਆਕਾਸ਼ ਵੱਲ ਨੂੰ ਤੱਕਿਆ, ਕਹਿਣ ਲੱਗਾ ਵਾਹ ਬਈ ਵਾਹ, ਜੀਵਨ ਸਫਲ ਹੈ, ਜੀਵਨ ਸਫਲ ਹੈ। ਸਾਰੇ ਸਾਰੇ ਹੈਰਾਨ ਹੋਏ ਵੀ ਗੋਪਾਲ ਜੀ ਨੇ ਆਕਾਸ਼ ਵੱਲ ਨੂੰ ਤੱਕਿਆ, ਉੱਪਰ ਤੱਕਿਆ, ਸਾਨੂੰ ਕੁਝ ਨਜ਼ਰ ਨਹੀਂ ਆਇਆ। ਇਹ ਕਹਿੰਦਾ ਵਾਹ ਬਈ ਵਾਹ, ਜੀਵਨ ਤਾਂ ਬੜਾ ਸਫਲ ਹੈ, ਸਫਲ ਹੈ ਜੀਵਨ। ਪੁੱਛਣ ਲੱਗੇ, ਸਾਈ ਜੀ, ਫਕੀਰ ਜੀ, ਸੰਤ ਜੀ, ਇਹ ਬਚਨ ਤੁਸੀਂ ਕਿਉਂ ਕਹੇ? ਕਿਉਂਕਿ ਹਰ ਧਰਮ ਦੇ ਹਰ ਤਰ੍ਹਾਂ ਦੇ ਲੋਕ ਆਉਂਦੇ ਸੀ ਗੋਪਾਲ ਦਾਸ ਦੇ ਕੋਲ, ਗੋਪਾਲ ਬੈਰਾਗੀ ਦੇ ਕੋਲ। ਇਸਲਾਮ ਦੇ ਵੀ ਬੜੇ ਲੋਕ ਆਉਂਦੇ ਸੀ, ਸਨਾਤਨੀ ਵੀ ਬਹੁਤ ਆਉਂਦੇ ਸੀ। ਸਾਰੇ ਆਪੋ ਆਪਣੀ ਬੋਲੀ ਵਿੱਚ ਸਾਰੇ ਪੁੱਛਦੇ ਨੇ। ਕੋਈ ਫਕੀਰ ਕਹਿੰਦਾ, ਕੋਈ ਭਗਤ ਜੀ ਕਹਿੰਦਾ, ਕੋਈ ਸੰਤ ਜੀ ਕਹਿੰਦਾ, ਕੋਈ ਸਾਈਂ ਕਹਿੰਦਾ। ਇਹ ਕੀ ਕੌਤਕ ਹੈ? ਉਹ ਕਹਿੰਦਾ ਜਿਹੜਾ ਇਹ ਮਹਾਜਨ ਦਾ ਨੌਕਰ ਰੋਜ਼ ਤੁਹਾਡੇ ਨਾਲ ਇੱਥੇ ਕਥਾ ਸੁਣਦਾ ਸੀ, ਉਹਦੀ ਵਿਚਾਰੇ ਦੀ ਮੌਤ ਹੋ ਗਈ, ਸਰੀਰ ਛੱਡ ਦਿੱਤਾ। ਇੱਥੇ ਉਹਨੇ ਬੇਸ਼ੱਕ ਸਾਰੀ ਜ਼ਿੰਦਗੀ ਗਰੀਬੀ ਕੱਟੀ ਹੈ, ਪਰ ਉਹਦਾ ਅੰਤ ਸਮਾਂ ਬੜਾ ਚੰਗਾ ਆਇਆ, ਉਹ ਤਾਂ ਬਬਾਣਾ ਵਿੱਚ ਬੈਠਾ ਸੱਚਖੰਡ ਨੂੰ ਜਾ ਰਿਹਾ।
ਬੜੇ ਹੈਰਾਨ ਹੋਏ ਸਾਰੇ, ਕਹਿਣ ਲੱਗੇ ਜੀ ਉਹ ਤਾਂ ਬੜੀ ਗਰੀਬੀ ਸੀ। ਤੇ ਗੋਪਾਲ ਜੀ ਕਹਿਣ ਲੱਗੇ ਬਾਹਰੀ ਗਰੀਬੀ ਸੀ, ਪਰ ਤੁਸੀਂ ਉਹਦੇ ਅੰਦਰ ਦੀ ਅਵਸਥਾ ਨਹੀਂ ਜਾਣੀ, ਅੰਦਰੋਂ ਬੜਾ ਅਮੀਰ ਸੀ। ਅਸੀਂ ਦੁਨਿਆਵੀ ਮਾਇਆ ਨੂੰ ਅਮੀਰੀ ਸਮਝਦੇ ਹਾਂ। ਪਾਤਸ਼ਾਹ ਨੇ ਬਾਣੀ ਨਿਰਣਾ ਕੀਤਾ ਨਾ, ਕੌਣ ਵੱਡਾ, ਵੱਡਾ ਕੌਣ ਹੈ? ਮਾਇਆ ਵਡਿਆਈ। ਅਸੀਂ ਮਾਇਆਧਾਰੀ ਨੂੰ ਵੱਡਾ ਕਹਿੰਦੇ ਆ ਨਾ, ਬਹੁਤ ਜ਼ਮੀਨਾਂ ਜਾਇਦਾਦ ਜਿਹਦੇ ਕੋਲ ਹੈ ਕਹਿੰਦੇ ਬੜਾ ਵੱਡਾ ਆਦਮੀ ਹੈ। ਸਤਿਗੁਰੂ ਕਹਿੰਦੇ ਨੇ ਨਹੀਂ, ਸੋ ਵੱਡਾ ਜਿਨ ਰਾਮ ਲਿਵ ਲਾਈ। ਅਸਲ ਵੱਡਾ ਉਹ ਹੈ ਜਿਹਦੀ ਸੁਰਤ ਪਰਮੇਸ਼ਰ ਦੇ ਨਾਲ ਜੁੜੀ ਹੈ, ਉਹ ਆ ਵੱਡਾ। ਗੋਪਾਲ ਜੀ ਕਹਿਣ ਲੱਗੇ ਇਹਦੀ ਜਿੱਡੀ ਵੱਡੀ ਅਮੀਰੀ ਇਹ ਭੋਗ ਕੇ ਗਿਆ, ਬਹੁਤਿਆਂ ਕੋਲ ਨਹੀਂ, ਹਰ ਬੰਦਾ ਨਹੀਂ ਉੱਥੇ ਪਹੁੰਚ ਸਕਦਾ। ਦੁਨਿਆਵੀ ਬੇਸ਼ੱਕ ਗਰੀਬੀ ਸੀ, ਅੰਦਰੋਂ ਬੜੀ ਵੱਡੀ ਅਮੀਰੀ ਸੀ, ਔਰ ਅੰਦਰ ਦੀ ਅਮੀਰੀ ਕਰਕੇ ਅੱਜ ਇਹ ਸੱਚਖੰਡ ਨੂੰ ਗਿਆ। ਸੰਗਤਾਂ ਬੜੀਆਂ ਹੈਰਾਨ। ਕੁਝ ਸਮਾਂ ਬੀਤਿਆ ਤੇ ਗੋਪਾਲ ਬੈਰਾਗੀ ਜਦੋਂ ਇਹਨੇ ਦੇਖਿਆ ਵੀ ਹੁਣ ਰਿਹਾ ਨਹੀਂ ਜਾਂਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨਾਂ ਨੂੰ ਬੜਾ ਸਮਾਂ ਹੋ ਗਿਆ, ਇਹ ਝੰਗ ਤੋਂ ਚੱਲ ਕੇ ਹੋਰ ਬੜੀਆਂ ਸੰਗਤਾਂ ਨੂੰ ਨਾਲ ਲੈ ਕੇ, ਕਿਉਂਕਿ ਬੜਾ ਪ੍ਰਚਾਰ ਪ੍ਰਸਾਰ ਸੀ, ਹਜ਼ਾਰਾਂ ਲੋਕ ਇਹਦੇ ਪ੍ਰਚਾਰ ਦੇ ਨਾਲ ਸਿੱਖੀ ਸਿਧਾਂਤਾਂ ਦੇ ਨਾਲ ਜੁੜੇ, ਉਹ ਸਾਰੇ ਦੇ ਸਾਰੇ ਨਾਲ ਲੈ ਕੇ ਇਹ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਿਆ। ਰਸਤੇ ਵਿੱਚ ਬੜੇ ਪੜਾਅ ਕੀਤੇ ਔਰ ਜਿੱਥੇ ਜਿੱਥੇ ਵੀ ਰੁਕਿਆ ਉੱਥੇ ਉੱਥੇ ਇਹਨੇ ਸਿੱਖੀ ਦਾ ਪ੍ਰਚਾਰ ਜਾਂਦਿਆਂ ਵੀ ਕੀਤਾ ਤੇ ਆਉਂਦਿਆਂ ਵੀ ਕੀਤਾ। ਔਰ ਜਿੱਥੇ ਪਤਾ ਲੱਗਦਾ ਵੀ ਗੋਪਾਲ ਬੈਰਾਗੀ ਆ ਰਿਹਾ ਹੈ, ਹਜ਼ੂਮ ਇਕੱਠੇ ਹੋ ਜਾਂਦੇ ਸੰਗਤਾਂ, ਬੇਅੰਤ ਸੰਗਤਾਂ ਅੱਜ ਗੋਪਾਲ ਬੈਰਾਗੀ ਦੇ ਨਾਲ ਨੇ। ਤੇ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੀਆਂ ਸੰਗਤਾਂ। ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕਰਨ ਦਾ ਸਮਾਂ ਆਇਆ, ਦੂਰ ਤੱਕ ਬੜਾ ਵੱਡਾ ਇਕੱਠ ਹੋ ਗਿਆ ਸੰਗਤਾਂ ਦਾ, ਕਿਉਂਕਿ ਗੋਪਾਲ ਬੈਰਾਗੀ ਦੇ ਨਾਲ ਬੇਅੰਤ ਸੰਗਤ ਆਈ ਸੀ। ਦਸ਼ਮੇਸ਼ ਪਿਤਾ ਜਦੋਂ ਆਸਣ ਤੇ ਆਏ ਨਾ ਪੰਡਾਲ ਵਿੱਚ, ਜਦੋਂ ਸੰਗਤਾਂ ਦੇਖੀਆਂ ਬੜੇ ਹੈਰਾਨ ਹੋਏ। ਸਤਿਗੁਰੂ ਕਹਿੰਦੇ ਨੇ ਕਿਹੜਾ ਭਾਰੀ ਮਨੁੱਖ ਅੱਜ ਆਇਆ ਹੈ ਜਿਹਦੇ ਨਾਲ ਇੰਨੀ ਸੰਗਤ ਆਈ। ਹੁਣ ਸਤਿਗੁਰੂ ਨੂੰ ਤਾਂ ਪਤਾ ਹੀ ਸੀ ਨਾ ਸਾਰਾ, ਇਹ ਬਖਸ਼ਿਸ਼ਾਂ ਤੇ ਸਤਿਗੁਰੂ ਦੇ ਦਿੱਤੀਆਂ ਹੋਈਆਂ ਸੀ। ਤੇ ਸਤਿਗੁਰੂ ਕਹਿੰਦੇ ਨੇ ਕਿਹੜਾ ਭਾਰੀ ਮਨੁੱਖ ਆਇਆ। ਇਹ ਵੀ ਨਾ ਸਾਧ ਸੰਗਤ ਹੋਰ ਸੰਗਤਾਂ ਨੂੰ ਇੱਕ ਪ੍ਰੇਰਨ ਦੀ ਇੱਕ ਵਿਧੀ ਹੈ, ਕਿਉਂਕਿ ਸਤਿਗੁਰੂ ਜਿੰਨਾ ਮਾਣ ਦਿੰਦੇ ਨੇ ਹੋਰ ਸੰਗਤਾਂ ਦੇ ਮਨ ਵਿੱਚ ਇਹ ਸ਼ਰਧਾ ਭਾਵਨਾ ਪੈਦਾ ਹੁੰਦੀ ਹੈ ਵੀ ਸਤਿਗੁਰੂ ਬੰਦਗੀ ਵਾਲਿਆਂ ਦਾ ਬੜਾ ਸਤਿਕਾਰ ਕਰਦੇ ਨੇ, ਫਿਰ ਹੋਰ ਸੰਗਤਾਂ ਕੋਸ਼ਿਸ਼ ਕਰਦੀਆਂ ਨੇ ਅਸੀਂ ਵੀ ਬੰਦਗੀ ਕਰੀਏ, ਅਸੀਂ ਵੀ ਗੁਰੂ ਦੀ ਕਿਰਪਾ ਦੇ ਪਾਤਰ ਬਣੀਏ, ਗੁਰੂ ਦੀ ਖੁਸ਼ੀ ਸਾਨੂੰ ਵੀ ਮਿਲੇ ਜਿਵੇਂ ਗੋਪਾਲ ਬੈਰਾਗੀ ਨੂੰ ਮਿਲੀ ਹੈ। ਤੇ ਸਤਿਗੁਰੂ ਕਹਿੰਦੇ ਨੇ ਕਿਹੜਾ ਵੱਡਾ ਕਿਹੜਾ ਭਾਰੀ ਆਇਆ ਭਾਈ ਜਿਹਦੇ ਨਾਲ ਇੰਨੀ ਸੰਗਤ ਆਈ ਹੈ? ਤੇ ਕਹਿਣ ਲੱਗੇ ਜੀ ਗੋਪਾਲ ਬੈਰਾਗੀ ਆਇਆ। ਅਜੇ ਵਿਚਾਰਾਂ ਚੱਲਦੀਆਂ ਨੇ ਤੇ ਗੋਪਾਲ ਬੈਰਾਗੀ ਗਲ ਵਿੱਚ ਪੱਲਾ ਪਾਇਆ ਹੋਇਆ ਹੈ। ਤੇ ਇਹਨੇ ਨਾ ਸਾਧ ਸੰਗਤ ਹੁਣ ਜਿਵੇਂ ਭਗਵੇਂ 'ਚ ਸਤਿਗੁਰੂ ਨੇ ਤੋਰਿਆ ਸੀ ਉਵੇਂ ਹੀ ਆਇਆ, ਪਰ ਅੰਦਰੋਂ ਜਿਹੜਾ ਹੈ ਇਹ ਰੰਗਿਆ ਗਿਆ। ਪਹਿਲਾਂ ਬਾਹਰੋਂ ਰੰਗ ਸੀ, ਹੁਣ ਅੰਦਰ ਵੀ ਇਹਦੇ ਰੰਗ ਚੜ ਗਿਆ। ਸੱਚੇ ਪਾਤਸ਼ਾਹ ਕਿਰਪਾ ਕਰੋ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਭਾਈ ਤੇਰੀ ਸੇਵਾ ਪ੍ਰਵਾਨ ਹੈ। ਬੜੇ ਜਿਹੜੇ ਇਹਦੇ ਨਾਲ ਦੇ ਸੇਵਾਦਾਰ ਸੀ ਕਹਿਣ ਲੱਗੇ, ਸੱਚੇ ਪਾਤਸ਼ਾਹ ਇਹਦੀ ਸੰਗਤ ਕਰਕੇ ਤੇ ਨੌਕਰ ਵੀ ਸੱਚਖੰਡ ਨੂੰ ਜਾਣ ਲੱਗ ਪਏ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਭਾਈ ਇਹਦੀ ਆਪਣੀ ਬੜੀ ਬੰਦਗੀ ਹੈ, ਗੁਰੂ ਨਾਨਕ ਦੀ ਬੜੀ ਇਹਦੇ ਉੱਤੇ ਕਿਰਪਾ ਹੈ। ਤੇ ਸਾਧ ਸੰਗਤ ਉਹ ਗੋਪਾਲ ਬੈਰਾਗੀ ਜਦੋਂ ਉਹਨੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰੋ, ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰੋ। ਜਦੋਂ ਪਹਿਲੀ ਵਾਰ ਵੀ ਆਇਆ ਸੀ ਉਦੋਂ ਵੀ ਅੰਮ੍ਰਿਤ ਦੀ ਮੰਗ ਕੀਤੀ, ਗੁਰੂ ਸਾਹਿਬ ਨੇ ਸੇਵਾ ਲਾ ਦਿੱਤੀ ਝੰਗ ਦੇ ਵਿੱਚ, ਉੱਥੇ ਚਲਿਆ ਗਿਆ, ਸੇਵਾ ਕੀਤੀ, ਬੰਦਗੀ ਕੀਤੀ, ਨਾਲੇ ਪ੍ਰਚਾਰ ਪ੍ਰਸਾਰ ਕੀਤਾ। ਇੰਨੀ ਵੱਡੀ ਅਵਸਥਾ ਬੰਦਗੀ ਕਰਕੇ ਇਹਨੇ ਪ੍ਰਾਪਤ ਕੀਤੀ, ਪਰ ਮੰਗ ਫਿਰ ਕਹਿੰਦਾ ਜੀ ਅੰਮ੍ਰਿਤ ਦੀ ਦਾਤ ਬਖਸ਼ੋ। ਤੇ ਕਲਗੀਧਰ ਪਾਤਸ਼ਾਹ ਕਹਿੰਦੇ ਠੀਕ ਹੈ ਬਈ, ਹੁਣ ਤੈਨੂੰ ਅੰਮ੍ਰਿਤ ਦੀ ਲੋੜ ਹੈ। ਕਈ ਵਾਰ ਆਪਾਂ ਕਹਿ ਦਿੰਦੇ ਹਾਂ ਨਾ ਵੀ ਅਸੀਂ ਤਾਂ ਧਰਮੀ ਬੜੇ ਹਾਂ, ਅਸੀਂ ਤਾਂ nitnem ਕਰਦੇ ਹਾਂ, ਸਾਡੇ ਜੀਵਨ ਵਿੱਚ ਕੋਈ ਊਣਤਾਈ ਨਹੀਂ, ਸਾਡੇ ਜੀਵਨ ਵਿੱਚ ਕੋਈ ਕਮੀ ਨਹੀਂ, ਸਾਨੂੰ ਤਾਂ ਲੋੜ ਹੀ ਨਹੀਂ ਅੰਮ੍ਰਿਤ ਦੀ। ਤੇ ਸਾਧ ਸੰਗਤ ਦੇਖੋ, ਜਿਹਨੇ ਇੰਨੀ ਬੰਦਗੀ ਕੀਤੀ, ਭਗਵੇਂ ਭੇਖ ਵਿੱਚ ਵੀ ਬੜੀ ਬੰਦਗੀ ਕੀਤੀ, ਝੰਗ ਵਿੱਚ ਜਾ ਕੇ ਇੰਨਾ ਸਿਮਰਨ ਕੀਤਾ ਤੇ ਕਰਵਾਇਆ, ਫਿਰ ਵੀ ਉਹਨੇ ਅੰਮ੍ਰਿਤ ਦੀ ਦਾਤ ਦਸ਼ਮੇਸ਼ ਪਾਤਸ਼ਾਹ ਕੋਲੋਂ ਮੰਗੀ। ਤੇ ਫਿਰ ਸਤਿਗੁਰੂ ਨੇ ਸਿੰਘਾਂ ਨੂੰ ਹੁਕਮ ਕੀਤਾ, ਅੰਮ੍ਰਿਤ ਦਾ ਬਾਟਾ ਤਿਆਰ ਹੋਇਆ ਤੇ ਭਾਈ ਗੋਪਾਲ ਬੈਰਾਗੀ ਨੂੰ ਅੰਮ੍ਰਿਤ ਛਕਾ ਕੇ ਗੋਪਾਲ ਸਿੰਘ ਨਾਂ ਰੱਖਿਆ। ਇਹ ਵਡਿਆਈਆਂ ਨੇ। ਇਹੀ ਉਪਦੇਸ਼ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਸ਼ਬਦ ਦੇ ਵਿੱਚ ਸਾਨੂੰ ਸਮਝਾਉਣਾ ਕੀਤਾ ਵੀ ਭਾਵੇਂ ਜਿੰਨਾ ਮਰਜ਼ੀ ਤੇਰੇ ਕੋਲ ਸੁੱਖ ਹੋਵੇ, ਸੁੱਖਾਂ ਦੇ ਸਾਧਨ ਹੋਣ, ਜਿੰਨਾ ਮਰਜ਼ੀ ਤੂੰ ਅਮੀਰ ਹੋਵੇ, ਸਤਿਗੁਰੂ ਕਿਰਪਾ ਕਰਦੇ ਨੇ ਨਾ, ਨਦੀਆਂ ਹੋਵੈ ਧੇਣਵਾ, ਸ਼ੁੰਮ ਹੋਵੈ ਦੁੱਧ ਕੀਓ, ਸਗਲੀ ਧਰਤੀ ਸ਼ੱਕਰ ਹੋਵੈ, ਖੁਸ਼ੀ ਕਰੈ ਨਿਤ ਜੀਓ।